ਬਹੁਤ ਮੇਰੇ ਨਾਲ ਮੇਰੇ ਜੁੰਡੇ ਪਾੜ, ਮੇਰੇ ਨਾਲਾਂ 'ਚ ਲੱਤਾਂ ਮਾਰ, ਮੇਰੇ ਚੱਕੂ ਲੈ ਕੇ ਸਰ ਮੇਰੇ ਕਹਿੰਦੇ ਵੀ ਤੈਨੂੰ ਇੱਥੇ ਆਈ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ। ਉਧਰੋਂ ਗੋਰੇ ਹੋਣੀ ਭੱਜੇ ਆਏ, ਕਹਿੰਦੇ ਵੀ ਆਈ ਤੈਨੂੰ ਮਾਰ ਦੇਣਾ, ਖਤਮ ਕਰ ਦੇਣਾ, ਜੇ ਨਾ ਪਿੰਡ ਹੁੰਦਾ ਤੇ ਮੈਨੂੰ ਇਹਨਾਂ ਨੇ ਮਾਰ ਦੇਣਾ ਸੀ। ਸਰਪੰਚ ਵੀ ਗਵਾਹ, ਮੈਂਬਰ ਵੀ ਗਵਾਹ, ਸਾਰੀ ਬਰਾਦਰੀ ਮੇਰੀ ਗਵਾਹ। ਇਹਨੂੰ ਆਹੀ ਮੁੜ ਕੇ ਕਰਤੂਤਾਂ ਇਹਦੀਆਂ ਮਾੜੀਆਂ ਹੋ ਗਈਆਂ ਸੀ ਤੇ ਇਹਨੂੰ ਅਸੀਂ ਬੇਦਖਲ। ਕੱਲ ਵੀ ਇਹ ਰੱਜਿਆ ਸੀ ਗੋਲੀਆਂ ਨਾਲ ਤੇ ਬਹੁਤ ਹੈ ਐਡਾ ਵੱਡਾ ਡੰਡਾ, ਤੁਹਾਨੂੰ ਮੂਵੀ ਵੀ ਵੇਖ ਸਕਦੇ ਹੋ ਤੁਸੀਂ, ਗਾੜੀਆਂ ਬੰਦੇ ਭੱਜੇ ਆਏ ਸਾਡੇ। ਮੇਰੀ ਜਾਨ ਨੂੰ ਖਤਰਾ ਵਾ, ਇੱਕ ਗੋਰੇ ਤੋਂ, ਇੱਕ ਚੰਨੀ ਤੋਂ, ਗੋਰੇ ਦੇ ਟੱਬਰ ਤੋਂ, ਇੱਕ ਚੂਸਲਿਆੜ ਦੇ ਮਰਾਸੀ ਰਲੇ ਨਾਲ ਤੇ ਵਿੱਚ ਇਹ ਅਮਨ ਬਾਬਾ, ਇਹ ਸਾਡਾ ਕੁਛ ਨਹੀਂ ਲੱਗਦਾ ਜੀ। ਇਹ ਵੀਰ ਜੀ ਮੈਂ ਨਾ, ਚਲੋ ਤੁਹਾਨੂੰ ਸਭ ਨੂੰ ਪਤਾ ਲੋਹੜੀ ਦਾ ਤਿਉਹਾਰ ਆ, ਮੈਂ ਦਿਨ ਤਿਉਹਾਰ ਮੰਗਦੀ ਆ ਤੇ ਮੈਂ ਪਿੰਡ 'ਚ ਗਈ ਹਾਂ ਪਿੰਡ ਦੀ ਗਰਾਈ ਕਰਨ, ਲੋਹੜੀ ਮੰਗਣ ਮਾਨੀ 'ਚ, ਤੇ ਮੈਂ ਘਰ ਨੂੰ ਆ ਰਹੀ ਹਾਂ ਤੇ ਇੱਕ ਜਿਹੜਾ ਅਮਨ ਬਾਬਾ ਆ, ਟਾਰੀ ਦਾ ਗੁੰਡਾ ਹੀ ਆ ਇੱਕ ਕਿਸਮ ਦਾ ਹੈ।
ਕਿਹੜੇ ਪਿੰਡ?
ਚਲੋ ਰਹਿੰਦਾ ਇੱਥੇ ਕਿਆ ਨਾਮ, ਇਹ ਗੋਰੇ ਘਰ ਵੀ ਰਹਿ ਕੇ ਗਿਆ ਵਾ, 3 ਮਹੀਨੇ ਗੋਰਾ ਘਰ ਵੀ ਰਿਹਾ ਵਾ, ਹੁਣ ਵੀ ਗੋਰੇ ਘਰ ਹੀ, ਤੇ ਉਹਦੇ ਚੂਸਲਿਆੜ ਮਰਾਸੀਆਂ ਕੋਲ ਰਹਿ ਰਿਹਾ ਵਾ।
ਰਹਿੰਦਾ ਕਿੱਥੇ?
ਤੇ ਇਹਨਾਂ ਨੇ ਮੇਰੇ ਨਾਲ, ਮੈਂ ਕਹਿੰਦੀ ਹਾਂ, ਅੱਗਿਓਂ ਗਾੜੀ ਇਹਨਾਂ ਨੇ ਬੰਦੇ ਖਿਲਾਰੇ ਸੀ, ਆਪ ਇਕੱਲਾ ਤੁਰਿਆ ਜਾਂਦਾ ਸੀ ਤੇ ਮੈਂ ਘਰ ਨੂੰ ਜਾ ਰਹੀ ਹਾਂ, ਮੈਂ ਗੱਡੀ ਨਹੀਂ ਰੋਕੀ, ਇਹਨਾਂ ਨੇ ਮੁੜ ਕੇ ਗਾੜੀਆਂ ਹੋ ਕੇ ਮੈਨੂੰ ਪੈ ਗਏ ਆ ਤੇ ਬਹੁਤ ਮੇਰੇ ਨਾਲ ਮੇਰੇ ਜੁੰਡੇ ਪਾੜ, ਮੇਰੇ ਨਾਲਾਂ 'ਚ ਲੱਤਾਂ ਮਾਰ, ਮੇਰੇ ਚੱਕੂ ਲੈ ਕੇ ਸਰ ਮੇਰੇ ਕਹਿੰਦੇ ਵੀ ਤੈਨੂੰ ਇੱਥੇ ਆਈ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ। ਉਧਰੋਂ ਗੋਰੇ ਹੋਣੀ ਭੱਜੇ ਆਏ, ਕਹਿੰਦੇ ਵੀ ਆਈ ਤੈਨੂੰ ਮਾਰ ਦੇਣਾ, ਖਤਮ ਕਰ ਦੇਣਾ, ਜੇ ਨਾ ਪਿੰਡ ਹੁੰਦਾ ਤੇ ਮੈਨੂੰ ਇਹਨਾਂ ਨੇ ਮਾਰ ਦੇਣਾ ਸੀ। ਵੀ ਵਜ੍ਹਾ ਇਹ ਹੈ ਜੀ, ਮੈਂ ਇਹਨੂੰ ਦਿੱਤੇ ਸੀ, ਇਹ ਬਾਬਾ ਹੀ ਮੇਰਾ ਚੇਲਾ ਸੀ, ਇਹ ਤੁਰ ਪਿਆ ਮਾੜੇ ਕੰਮਾਂ ਨੂੰ, ਇਹ ਤੁਰ ਪਿਆ ਮੰਡੀਰਾ 'ਚ, ਇਹਨਾਂ ਨੂੰ ਖੋਣ ਲੱਗ ਪਿਆ।
ਕਾਰਨ ਵਜ੍ਹਾ ਕੀ ਹੈ ਜੀ?
ਸਾਡੇ 'ਚ ਇਹ ਆ ਵੀ ਹਾਂਜੀ ਬਰਾਦਰੀ 'ਚ ਸਾਨੂੰ ਭਾਉਂਦੇ ਆ, ਹੈੱਡ ਸਾਡੇ ਉਹ ਬੈਠੇ ਮੇਰੇ ਮਾਲਕ, ਤੇ ਬਰਾਦਰੀ ਸਾਨੂੰ ਭਾਉਂਦੇ ਆ, ਜਿਹੜਾ ਕੋਈ ਧੀ ਕੋਈ ਪੁੱਤ ਕੋਈ ਸਾਡੇ ਨਾਲ ਤੁਰੇ ਸਿੱਧੀ ਨੀਤ ਨਾਲ ਤੇ ਉਹ ਸਾਰੀ ਚੀਜ਼ ਦਾ ਹੀ ਮਾਲਕ ਹੁੰਦਾ, ਜਿਹੜਾ ਕੋਈ ਪੁੱਠੀ ਲਾਈਨ ਤੇ ਤੁਰ ਪਵੇ ਉਹ ਸਾਡਾ ਕਿਸੇ ਚੀਜ਼ ਦਾ ਮਾਲਕ ਨਹੀਂ ਹੁੰਦਾ। ਅਸੀਂ ਇਹਨੂੰ ਬੇਦਖਲ ਕੀਤਾ ਸੀ, ਇਹ 4 ਮਹੀਨੇ ਨਿਕਲਿਆ ਰਿਹਾ, ਇਹ ਬੜੀ ਬੜੀ ਥਾਂ ਤੇ ਕਰਕੇ ਆਇਆ ਜ਼ੁਲਮ, ਪਟਾਰੀ ਵੀ ਬੰਦਾ ਮਾਰ ਕੇ ਆਇਆ ਵਾ। ਤੇ ਐਸੇ ਕਾਤਲੀਆਂ ਨੂੰ ਅਸੀਂ ਕੀ ਕਰਨਾ ਸੀ, ਜਿਹੜੇ ਜਦੋਂ ਜਦੋਂ ਇਹਦੇ ਅਪਰਾਧ ਸਾਨੂੰ ਪਤਾ ਲੱਗੇ।
ਕੋਈ ਪਿੰਡ ਪੁੰਡ ਵੀ ਵੰਡੇ ਸੀ ਤੁਹਾਡੇ?
ਪਿੰਡ ਇਹਨੂੰ ਅਸੀਂ ਦਿੱਤੇ ਸੀ, ਇਹਨੂੰ 5 ਮੈਂ ਪਿੰਡ ਦਿੱਤੇ ਸੀ, ਮੁੜ ਕੇ ਉਹ ਪਿੰਡਾਂ ਦੇ ਵਿੱਚ ਸਰਪੰਚ ਵੀ ਗਵਾਹ, ਮੈਂਬਰ ਵੀ ਗਵਾਹ, ਸਾਰੀ ਬਰਾਦਰੀ ਮੇਰੀ ਗਵਾਹ। ਇਹਨੂੰ ਆਹੀ ਮੁੜ ਕੇ ਕਰਤੂਤਾਂ ਇਹਦੀਆਂ ਮਾੜੀਆਂ ਹੋ ਗਈਆਂ ਸੀ ਤੇ ਇਹਨੂੰ ਅਸੀਂ ਬੇਦਖਲ। ਕੱਲ ਵੀ ਇਹ ਰੱਜਿਆ ਸੀ ਗੋਲੀਆਂ ਨਾਲ ਤੇ ਬਹੁਤ ਹੈ ਐਡਾ ਵੱਡਾ ਡੰਡਾ, ਤੁਹਾਨੂੰ ਮੂਵੀ ਵੀ ਵੇਖ ਸਕਦੇ ਹੋ ਤੁਸੀਂ, ਗਾੜੀਆਂ ਬੰਦੇ ਭੱਜੇ ਆਏ ਸਾਡੇ ਵੱਲ।
ਤੇ ਇਸੇ ਰੰਜਿਸ਼ ਨੂੰ ਲੈ ਕੇ ਸੱਟਾਂ ਲਾਈਆਂ ਤੁਹਾਡੇ?
ਹਾਂਜੀ, ਇਸੇ ਕਰਕੇ ਵੀ ਤੈਨੂੰ ਅਸੀਂ ਰਹਿਣ ਨਹੀਂ ਦੇਣਾ, ਅਸੀਂ ਤੈਨੂੰ ਮਾਰ ਦੇਣਾ।
ਕੋਈ ਇਸ ਸੰਬੰਧੀ ਦਰਖਾਸਤ ਦਿੱਤੀ ਚੌਂਕੀ ਤੇ?
ਹਾਂਜੀ, ਦਰਖਾਸਤ ਵੀ ਆ। ਗੋਰਾ ਮੇਨ ਮੁੱਦਾ ਗੋਰਾ ਵਾ, ਸਭ ਕੰਮ ਗੋਰੇ ਨੇ ਸਰੇਆਮ ਚੌਂਕੀ ਦੇ ਬਾਹਰ ਵੀ ਕਿਹਾ ਸੀ।
ਕਿਹੜੀ ਚੌਂਕੀ ਲੱਗਦੀ?
ਆਹ ਘਰਿਆਲਾ ਚੌਂਕੀ ਜਿਹੜੀ ਹੈਗੀ ਆ।
ਕੋਈ ਪੁਲਿਸ ਆਈ ਹੁਣ ਤੱਕ ਤੁਹਾਡੇ ਕੋਲ?
ਨਹੀਂ, ਹਾਲੇ ਤੱਕ ਕੋਈ ਨਹੀਂ, ਕੋਈ ਪੁਲਿਸ ਨਹੀਂ ਆਈ ਆ।
ਕੀ ਮੰਗ ਕਰਦੇ ਤੁਸੀਂ?
ਮੈਂ ਤਾਂ ਗੱਲ ਇਹ ਪ੍ਰਸ਼ਾਸਨ ਗਾੜੀ ਕਹਿੰਨੀ ਆ ਵੀ ਮੈਨੂੰ ਇਨਸਾਫ ਚਾਹੀਦਾ ਵਾ। ਐਸੇ ਕਾਤਲੀਏ ਤੋਂ ਮੇਰੀ ਜਾਨ ਨੂੰ ਖਤਰਾ ਵਾ। ਇੱਕ ਗੋਰੇ ਤੋਂ, ਇੱਕ ਚੰਨੀ ਤੋਂ, ਗੋਰੇ ਦੇ ਟੱਬਰ ਤੋਂ, ਇੱਕ ਚੂਸਲਿਆੜ ਦੇ ਮਰਾਸੀ ਰਲੇ ਨਾਲ ਤੇ ਵਿੱਚ ਇਹ ਅਮਨ ਬਾਬਾ, ਇਹ ਸਾਡਾ ਕੁਛ ਨਹੀਂ ਲੱਗਦਾ ਜੀ।
ਠੀਕ। ਕੀ ਨਾਮ ਵੀਰ ਜੀ ਤੁਹਾਡਾ?
ਵਿਸ਼ਾਲ ਚੌਧਰੀ।
ਕਿਹੜੀ ਜਗ੍ਹਾ ਤੇ?
ਮੈਂ ਜੰਮੂ ਤੋਂ।
ਇੱਥੇ ਘਰਿਆਲੇ ਰਹਿੰਦੇ?
ਹਾਂਜੀ ਬਾਬਾ ਜੀ ਤੋਂ।
ਕੀ ਗੱਲ ਹੋਈ ਹੈ ਜਿਹੜੇ ਬਾਬੇ ਦੇ ਲੜਾਈ ਹੋਈ?
ਕੱਲ ਕੁਝ ਨਹੀਂ ਵੀਰ ਜੀ, ਆਪਾਂ ਤੇ ਕੱਲ ਗਏ ਹਾਂ ਗਰਾਈ ਕਰਨ ਲੋਹੜੀ ਦੀ ਮਾਨੀ।
ਕਿਹੜੇ ਪਿੰਡ? ਹੂੰ।
ਹਾਂਜੀ, ਤੇ ਉਹ ਆ ਕੇ ਸਾਡੇ ਗਲ ਪੈ ਗਏ ਨੇ।
ਕੌਣ ਪਿਆ?
ਇੱਕ ਗੋਰਾ ਸੀ, ਗੋਰੇ ਦੇ ਭਰਾ ਸੀ ਨਾਲ, ਨਾਲੇ ਉਹਨੇ ਰਿਵਾਲਵਰ ਵੀ ਫੜਿਆ ਸੀ। ਤੇ ਸ਼ੁਰੂਆਤ ਉਹਨਾਂ ਨੇ ਕੀਤੀ ਪਹਿਲੇ।
ਦੂਜਾ ਹੋਰ ਕੌਣ ਸੀ ਨਾਲ? ਬਾਬਾ ਵੀ ਸੀ?
ਹਾਂਜੀ, ਉਹਦਾ ਨਾਮ ਬਾਬਾ ਸੀ ਅਮਨ, ਟਾਰੀ ਦਾ ਰਹਿਣ ਵਾਲਾ।
ਕਾਰਨ ਕੀ, ਕਾਹਤੋਂ ਪਏ?
ਕਾਰਨ ਕੁਝ ਨਹੀਂ, ਆਪਾਂ ਨਾ ਗਰਾਈ ਕਰਕੇ ਆਪਾਂ ਘਰ ਨੂੰ ਜਾਂਦੇ ਸੀ ਤੇ ਉਹਨਾਂ ਨੇ ਆ ਕੇ ਸਾਨੂੰ ਘੇਰ ਲਿਆ, ਆਪਾਂ ਗੱਡੀ ਸਾਡੀ ਘੇਰ ਲਈ ਤੇ ਫਿਰ ਸਾਡੇ ਨਾਲ ਲੜਾਈ ਝਗੜਾ ਕਰਨ ਪਏ ਨੇ ਤੇ ਬਾਬੇ ਸਾਡੇ ਸੱਟਾਂ ਸੁੱਟਾਂ ਵੀ ਲਾਤੀਆਂ ਉਹਨਾਂ ਨੇ।
ਹਾਂਜੀ। ਹੂੰ। ਉਹ ਦਰਖਾਸਤ ਦਿੱਤੀ ਇਸ ਬੰਦੇ?
ਹਾਂਜੀ, ਜਾਂ ਘਰਿਆਲੇ ਚੌਂਕੀ ਦਿੱਤੀ ਸੀ।
ਹੋਈ ਕੋਈ ਕਾਰਵਾਈ?
ਤੇ ਉਹਨਾਂ ਨੇ ਸਾਨੂੰ ਇੱਥੇ ਘੱਲਤਾ ਹਸਪੀਟਲ 'ਚ, ਉਹ ਆਏ ਨਹੀਂ ਫਿਰ ਬਾਅਦ।
ਕੀ ਮੰਗ ਕਰਦੇ ਨੇ?
ਮੰਗ ਇਹੀ ਕਰਦੇ ਆ, ਸਾਨੂੰ ਇਨਸਾਫ ਚਾਹੀਦਾ।
ਬਾਈ ਤੁਹਾਡਾ?
ਮੇਰਾ ਨਾਮ ਅਮਨ ਸੰਧੂ ਹੈ ਜੀ।
ਇੱਕ ਜੀ ਤੁਹਾਡੇ ਪਿੰਡ ਘਰਿਆਲੇ ਦੇ ਰਹਿਣ ਵਾਲੇ ਬਾਬੇ ਦੀਪੀ ਨੇ ਦੋਸ਼ ਲਾਇਆ ਕਿ ਉਹ ਕੱਲ ਮਾਨੀ ਗਏ ਸੀ ਤੇ ਤੁਸੀਂ ਬੰਦੇ ਇਕੱਠੇ ਕਰਕੇ ਉਹਨਾਂ ਦੇ ਸੱਟਾਂ ਲਾਈਆਂ ਤੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਨਾਲ ਗੋਲੀਆਂ ਵੀ ਚਲਾਈਆਂ।
ਵੇਖੋ ਜੀ, ਕੱਲ ਪਹਿਲਾਂ ਸਭ ਤੋਂ ਪਹਿਲਾਂ ਮੈਂ ਪੂਨੀਆਂ ਮੰਗਣ ਗਈ ਸਾਂ, ਠੀਕ ਆ। ਪੂਨੀਆਂ ਦੇ ਵਿੱਚ ਮੈਂ ਲੋਹੜੀ ਮੰਗਦੀ ਸਾਂ। ਉੱਥੇ ਇਹਨੇ ਕੋਈ ਘਰ ਨਹੀਂ ਛੱਡਿਆ, ਸਾਰੀ ਮੇਰੀ ਗਰਾਈ ਕਰਕੇ ਲੈ ਆਈ ਆ। ਬਾਅਦ ਚ ਮੈਂ ਮਾਨੀ ਆਈ ਆ, ਮਾਨੀ ਮੈਂ ਇਕੱਲੀ ਸਾਂ। ਮਾਨੀ ਵਾਲੇ ਗਵਾਹੀ ਵੀ ਦੇਣਗੇ ਵੀ ਹਾਂ ਇਕੱਲੀ ਆਈ ਸੀ, ਠੀਕ ਆ। ਪਹਿਲਾਂ ਵਿਸ਼ੂ ਮੁੰਡਾ ਮੇਰੇ ਗਲ ਪਿਆ ਵਾ, ਬਾਅਦ ਚ ਬਾਬਾ ਦੀਪੀ ਪਿਆ ਵਾ। ਇਹਨਾਂ ਮੈਨੂੰ ਬਹੁਤ ਕੁੱਟਮਾਰ ਕੀਤੀ ਆ। ਮੇਰੇ ਕਾਚੂ ਮਾਰਿਆ ਚੀਜ਼ ਤੇ, ਇੱਕ ਬਾਂਹ ਤੇ ਵੱਜ ਗਿਆ ਮੇਰੇ, ਆ ਸਿਰ 'ਚ ਵੱਜਿਆ ਵੇਖੋ।
ਇੱਕ ਉਹ ਵੇਖਿਆ ਜਾਏ ਕਿ ਉਹ ਉਹਨਾਂ ਨੇ ਸਿੱਧਾ ਹੀ ਦੋਸ਼ ਲਾਇਆ ਕਿ ਤੁਸੀਂ ਉਹਨਾਂ ਦੀ ਕੁੱਟਮਾਰ ਕੀਤੀ ਹੈ ਡਾਂਗ ਲੈ ਕੇ, ਜਿਹੜੀ ਇੱਕ ਵੀਡੀਓ ਵੀ ਤੁਹਾਡੀ ਵਾਇਰਲ ਹੋਈ ਹੈ ਕਿ ਉਹਦੀ ਕੁੱਟਮਾਰ ਕਰਦੇ ਆ।
ਮੇਰੀ ਪੈਰ ਤੇ ਸੱਟ ਲਾਈ ਸੀ ਜਿੱਦਣ, ਉਦਣ ਸਾਨੂੰ ਇਹਨਾਂ ਕੁੱਟਿਆ ਮਾਰਿਆ ਜਿੱਦਣ ਮੈਥੋਂ ਤੁਰਿਆ ਨਹੀਂ ਜਾਂਦਾ, ਇਸ ਕਰਕੇ ਮੈਂ ਡੰਡਾ ਹੱਥ 'ਚ ਫੜਿਆ ਸੀ।
ਇੱਕ ਉਹ ਜਿਹੜਾ ਗੋਰਾ, ਗੋਰੇ ਦਾ ਨਾਂ ਲੈਂਦੇ ਆ ਕਿ ਗੋਰੇ ਦੇ ਸਾਰਾ ਕੁਝ ਕਰਾਇਆ ਹੈ, ਉਹਦਾ ਕੀ ਮੈਟਰ ਹੈ ਜੀ?
ਵੇਖੋ ਜੀ, ਗੋਰੇ ਨਾਲ ਮੇਰਾ ਕੋਈ ਮੈਟਰ ਨਹੀਂ ਆ। ਕਿਸੇ ਦੇ ਮੈਂ ਕਹਿਣ ਤੇ ਕੁਛ ਨਹੀਂ ਕਰਨ ਦੀ। ਮੇਰੀ ਜਾਇਦਾਦ ਆ, ਮੇਰੇ ਪਿੰਡ ਆ, ਮੈਂ ਖੁਦ ਆਪ ਹੀ ਸਟੈਪ ਚੁੱਕਣ ਦੀ ਕੋਈ ਵੀ ਚੁੱਕੂੰਗੀ।
ਕੀ ਨਾਂ ਵੀਰ ਤੇਰਾ?
ਮੇਰਾ ਨਾਂ ਜੀ ਗੋਰਾ ਵਾ, ਮੈਂ ਪਿੰਡ ਘਰਿਆਲੇ ਦਾ ਰਹਿਣ ਵਾਲਾ ਵਾਂ।
ਇੱਕ ਬਾਬੇ ਦੀਪੀ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਕੱਲ ਉਹਨਾਂ ਦੀ ਪਿੰਡ ਮਾਨਾ ਵਿੱਚ ਤੁਸੀਂ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ ਤੇ ਗੋਲੀਆਂ ਗਾਲੀਆਂ ਵੀ ਚਲਾਈਆਂ। ਕੀ ਮਾਮਲਾ ਜੀ?
ਭਾਈ ਮਾਮਲਾ ਇਹਨਾਂ ਦਾ ਜੀ, ਬਾਬੇ ਆਪਸ ਵਿੱਚ ਲੜਦੇ ਪਏ ਸੀ। ਸਾਡਾ ਉੱਥੇ ਸਾਡਾ ਰੋਡ ਮਹਿਕਮੇ ਦਾ ਕੰਮ ਆ, ਅਸੀਂ ਆਪਦਾ ਕਰਦੇ ਪਏ ਹਾਂ ਤੇ ਅਸੀਂ ਤੇ ਕਿੱਲੇ ਦੋ ਕਿੱਲੇ ਹਟਵਾਂ ਹੈਗੇ ਸੀ। ਅਸੀਂ ਤਾਂ ਇੱਕ ਚਾਹ ਪੀਣ ਦੇ ਮੌਕੇ ਦਾ ਪਿੰਡ ਦਾ ਮੌਜੂਦਾ ਸਰਪੰਚ ਵੀ ਆ ਜੀ, ਉਹਨਾਂ ਨੂੰ ਵੀ ਪਤਾ ਵੀ ਅਸੀਂ ਇਹਨਾਂ ਦੇ ਕੋਲ ਖੜੇ ਸੀ। ਅਸੀਂ ਤੇ ਬਾਬਾ ਜੀ ਲੜ ਝਗੜਦੇ ਪਏ ਸੀ, ਭੱਜ ਕੇ ਲਾਗੇ ਗਏ ਆ। ਅਸੀਂ ਵਿੱਚ ਇਹਨਾਂ ਦਾ ਕੋਈ ਮੈਟਰ ਨਹੀਂ, ਮੇਰੇ ਕੋਲ ਪ੍ਰੂਫ ਆ ਵੀ ਇਹਨਾਂ ਦੇ ਝਗੜੇ ਦੇ ਵਿੱਚ ਕੋਈ ਨਹੀਂ ਇਨਵੋਲਵਰ ਹੈਗਾ ਜੀ।
ਉਹ ਤਾਂ ਸਿੱਧਾ ਹੀ ਦੋਸ਼ ਲਾਉਂਦੇ ਕਿ ਤੁਸੀਂ ਧਮਕੀ ਚੌਂਕੀ ਦੇ ਬਾਹਰ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਤਾਂ ਹੁਣ ਵੀ ਧਮਕੀਆਂ ਦੇ ਰਹੇ ਹੋ।
ਭਾਈ ਦੋਸ਼ ਲਾਉਣ ਨੂੰ ਜੋ ਮਰਜ਼ੀ ਲਾਈ ਜਾਵੇ ਜੇ, ਆਪਣੇ ਕੋਲ ਜਦੋਂ ਪ੍ਰੂਫ ਹੈਗੇ ਆ ਵੀ ਦੋਸ਼ ਲਾਈ ਜਾਣ ਜਿਹੜੇ ਲਾਉਂਦੇ ਆ।